ਹੋਰ ਵਧੀਆ ਭਲਵਾਨ ਜੀ?
ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ।
ਕਾਇਮ ਨੇ?
ਹਾਂ, ਸ਼ੁਕਰ ਹੈ।
ਹੋਰ ਭਲਵਾਨ ਜੀ, ਠੀਕ ਹੋ?
ਹਾਂ, ਠੀਕ ਹੈ, ਜਿਹੜਾ ਟਾਈਮ ਲੱਗਦਾ।
ਮੈਂ ਨਾ ਮਿਲਦਾ, ਮੈਂ ਤੁਹਾਨੂੰ ਮਿਲਦਾ।
ਹਾਂ?
ਮਿਲਦੇ ਆ, ਮਿਲਦੇ ਆ ਆਪਾਂ।
ਆ ਕੋਈ ਨਹੀਂ।
ਉਰੀ ਆ, ਮੈਂ ਉਰੀ ਆ ਜੀ। ਹੋਰ ਭਲਵਾਨ ਜੀ?
ਠੀਕ ਹੈ ਮਹਾਰਾਜ।
ਠੀਕ ਹੋ?
ਸ਼ੁਕਰ ਹੈ।
ਖਾੜੇ ਚੱਲਿਆ ਸੀ, ਗੁਲਾਬ ਭਲਵਾਨ ਮਿਲ ਗਿਆ, ਕਹਿੰਦਾ ਉੱਥੇ ਇੱਕ ਦੰਗਲ ਨੇ ਅੱਜ।
ਹਾਂ, ਹਾਂ।
ਮੈਂ ਕਿਹਾ ਚਲੋ ਫਿਰ ਉੱਥੇ ਹੀ ਮਿਲਦੇ ਆ।
ਚਲੋ।
ਹੋਰ ਵਧੀਆ?
ਹਾਂ, ਸ਼ੁਕਰ ਜੀ।
ਆਓ, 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 ਕਿੱਧਰ ਦੀ ਆ? ਦੂਰੋਂ ਬਹੁਤ ਸੰਗਤਾਂ ਆਉਂਦੀਆਂ ਨੇ ਇੱਥੇ ਝੰਡੀ ਕੁਸ਼ਤੀ ਲਈ।
ਉਹ ਵੀ ਪ੍ਰਬੰਧਕ ਕਮੇਟੀ ਦਾ ਬੇਨਤੀ ਹੈ ਕਿ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਬੇਨਤੀ ਕਰਦੇ, ਜਿਹੜੇ ਪਹਿਲਵਾਨ ਬਾਹਰ ਹੈ, ਉਹ ਜਲਦੀ ਨਾਲ ਅਖਾੜੇ ਬਾਦਸ਼ਾਹ ਦੇ ਵਿੱਚ ਆ ਕੇ ਬੈਠੋ। ਔਰ ਨਾਲ ਹੀ ਬੇਨਤੀ ਹੈ, ਗੁਰਲਾਲ ਸਿੰਘ ਜੀ ਪਹਿਲਵਾਨ ਅਖਾੜਾ ਮਲਕਪੁਰ ਔਰ ਨਾਲ ਹੀ ਗੁਰਪ੍ਰੀਤ ਪਹਿਲਵਾਨ ਜੀ ਪੱਖਰਾ, ਪ੍ਰੀਤ ਪਹਿਲਵਾਨ ਜੀ ਢਲਵਾਂ ਅਖਾੜਾ ਮਲਕਪੁਰ, ਉਹ ਵੀ ਜੋੜਾ ਮਿਲਾਉਣ ਲਈ 16 ਨਿਭਾਉਣਗੇ ਉਹਨਾਂ ਨੂੰ ਪੁੱਜੇ ਹੋਏ ਹੈ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ, ਜੀ ਆਇਆਂ ਨੂੰ ਆਖਦੇ ਆ। ਪਹਿਲਵਾਨ ਜੀ ਗੁਰਦੀਪ ਬਾਈ, ਲਿਖ ਦਿਓ, ਕੁਸ਼ਤੀਆਂ ਲਿਖ ਦਿਓ ਜੀ। ਔਰ ਮੈਂ ਬੇਨਤੀ ਕਰਦਾ ਗੁਲਾਬ ਪਹਿਲਵਾਨ ਜੀ, ਬਾਬਾ ਪੂਰਨ ਦਾਸ ਕੁਸ਼ਤੀ ਅਖਾੜਾ ਲਾਡਪੁਰ ਢੱਕੀ, ਉਹ ਵੀ ਰੈਫਰ ਦੀਆਂ ਸੇਵਾਵਾਂ ਲਈ ਅਖਾੜੇ ਬਾਦਸ਼ਾਹ ਦੇ ਵਿੱਚ ਆ ਜਾਣਗੇ। ਕੋਚ ਸਾਹਿਬਾਂ ਵੱਲੋਂ ਬੇਨਤੀ ਹੈ, ਕੋਚ ਸਾਹਿਬ ਘੁੰਮ ਕੇ ਲਿਖ ਦਿਓ ਜੀ ਕੁਸ਼ਤੀਆਂ, ਗੁਰਲਾਲ ਜੀ, ਘੁੰਮ ਕੇ ਲਿਖੀ ਜਾਓ ਪਹਿਲਵਾਨਾਂ ਦੀਆਂ ਕੁਸ਼ਤੀਆਂ। ਲੈ ਲੈ, ਸ਼ਾਬਾਸ਼, ਸ਼ਾਬਾਸ਼। ਤੇ ਤਾਜਦਾਰਾਂ ਦੇ
ਹੋਰ ਨਹੀਂ
ਪੀਰ ਬਾਬਾ ਗੌਜੀ ਸਾਹਿਬ ਜੀ, ਇਹਨਾਂ ਦੀ ਅਪਾਰ ਕਿਰਪਾ ਦੇ ਸਦਕਾ ਜਿਹੜਾ ਕਰਵਾਇਆ ਜਾ ਰਿਹਾ ਹੈ। ਇਹ ਘੱਟੋ ਘੱਟ 10 ਪਰਚੀਆਂ ਹੱਥ ਵਿੱਚ ਰਹਿਣ। ਅਗਲੀ ਕੁਸ਼ਤੀ ਜਸਕਰਨ ਮਲਕਪੁਰ ਹੈ। ਤੇ ਦੋ ਜਸਕਰਨ ਜੀ ਮਲਕਪੁਰ ਕੁਮਾਰ ਜੀ, ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਾਬਾ ਜੀਤੋ ਸਾਹਿਬ ਜੀ। ਬਾਈ ਨੋਟ ਕਰੋ, ਬਾਅਦ ਦੇ ਵਿੱਚ ਸਿੰਗਰ ਨੇ ਲੱਗਣਾ।
ਆਹ ਮੱਲ ਨੂੰ ਲੱਗੇ ਹੋਏ ਨੇ ਦੋ ਦੋ ਬੰਦੇ ਤਿਆਰ ਕਰਨ।
ਆਹ ਪੂਰਾ ਚੋਬਰ ਆ, ਪੂਰਾ ਰਸ਼ੀਅਨ ਟੈਂਕ। ਹੈਂ, ਆ ਗਿਆ ਪਾਊ ਖੁੱਤੀ ਹੁਣ ਇਹ। ਅੱਬਾ ਤੇਰੇ ਸ਼ੇਰਾ, ਮੱਲ ਆ ਹੁੰਦੇ ਨੇ ਮੱਲ। ਆ ਗਿਆ, ਲੈ ਵੀ ਮਾਰਤੀ ਥਾਪੀ।
ਆ ਜਾ ਜੀ, ਮੱਲਾ ਦੌੜ ਕੇ ਰਣਵੀਰ ਪਹਿਲਵਾਨ ਨੋਆ। ਔਰ ਨਾਲ ਇਹ ਪੰਜਾਬੀ ਬੋਲਾਂ ਤੋਂ ਦੂਜੇ ਤੋਂ ਵੱਡੇ ਮਾਣ ਸਨਮਾਨ ਕਰ ਰਹੇ ਨੇ ਬਾਈ Harpreet singh vicky chahal, ਮੰਡੀ ਗੋਬਿੰਦਗੜ੍ਹ ਵਾਲੇ, ਬੜੇ ਪਿਆਰ ਬਖਸ਼ਦੇ ਨੇ ਪਹਿਲਵਾਨਾਂ ਨੂੰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਈ ਮਨਜੀਤ ਸਿੰਘ ਜੀ।
ਲਓ ਵੀ, ਸਾਹਿਬ ਦੀ ਕੁਸ਼ਤੀ ਲਿਖੀ ਗਈ। ਸਾਹਿਬ ਚਾਹਲ, ਅਖਾੜਾ ਲਾਡਪੁਰ ਢੱਕੀ ਤੇ ਜੋਤ ਸਲਾਣਾ। ਥੱਲੇ ਬਹਿ ਗਏ।
ਵਾਹ ਬਈ ਵਾਹ। ਬਹੁਤ ਵਧੀਆ ਕੁਸ਼ਤੀ ਇਸ ਸਮੇਂ ਮੈਦਾਨ ਦੇ ਵਿੱਚ ਹੈ। ਇਹਨਾਂ ਪਹਿਲਵਾਨਾਂ ਦਰਮਿਆਨ ਵੇਖਦੇ ਹਾਂ ਕੌਣ ਜਿੱਤਦਾ ਕੌਣ। ਕੁਸ਼ਤੀ ਸ਼ੁਰੂ ਹੋ ਗਈ ਹੈ। ਸੋਹਣ ਬਲਾੜੀ ਤੇ ਗੁਲਾਬ ਪਹਿਲਵਾਨ ਚਮਕੌਰ ਸਾਹਿਬ ਤੇ ਆਲਮ ਖੇੜੀ, ਇਹ ਸਾਰੇ ਵਾਲੇ ਜਿਹੜੇ ਨੂੰ ਉੱਤੇ ਲਾ ਕੇ ਰੱਖਣਗੇ। ਕਰਦੇ ਪਹਿਲਵਾਨ ਹੱਥ ਨੂੰ ਰੁਕ ਵਜੇ।
ਇੱਧਰ, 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 ਦੂਜੇ ਪਾਸੇ। ਆ ਦੇ।
ਗੁਰਜੀਤ ਨਵਾਂ, ਦੌੜ ਕੇ ਗੁਰਜੀਤ। ਬਾਈ ਗੁਰਜੀਤ। ਗੁਰਜੀਤ ਮੇਰੇ ਕੋਲ ਹੁਣ ਪਰਚੀ ਲੈ ਕੇ ਗੁਰਕੀਰਤ।
ਚੱਲ ਜਾ।
ਗੁਰਕੀਰਤ ਲਾਡਪੁਰ ਤੇ ਜੋਤ ਸਲਾਣਾ। ਜੋਤ। Hello, hello.
ਲਓ ਬਈ, ਲਓ ਜੀ, ਸਾਹਿਬ ਦੀ ਕੁਸ਼ਤੀ ਆ ਗਈ। ਸਾਹਿਬ ਚਾਹਲ ਤੇ ਜੋਤ ਸਲਾਣਾ।
ਗੁਰਜੀਤ ਨਿਆਵਾਂ ਫਿਰੋਜ਼ਪੁਰ ਲਿਖਿਆ ਪਿਆ। ਵਿੱਕੀ ਵੀਰ ਦਾ ਬੇਟਾ ਹੈ।